ਇਹ ਖਬਰ
ਆਹ ਵੇਖੋ, ਇੱਥੇ ਗੱਡੀ ਵੱਜੀ ਵੇਖੋ, ਤੇ ਉਹ ਗੱਡੀ ਟੁੱਟ ਗਈ ਉਹਨਾਂ ਦੀ ਵਿਚਾਰਿਆਂ ਦੀ। ਉਹ ਉੱਥੇ ਨੁਕਸਾਨ ਹੋ ਕੇ ਤੇ ਸਾਰਾ ਪਰਿਵਾਰ ਫੈਮਿਲੀ ਸੀ ਵਿੱਚ ਤੇ ਮਸਾਂ ਬਚੇ ਆ।
ਜਿਹੜੇ ਟੱਕ ਆ ਜੀ, ਇੰਨੇ ਭੈੜੇ ਛੱਡੇ ਆ ਜੀ, ਮੋਟਰਸਾਈਕਲ ਦੀ ਟੂਬ ਪਾੜ ਗਈ ਜੀ। ਇੰਨੇ ਟੱਕ ਭੈੜੇ ਛੱਡੇ ਆ। ਟੱਕ ਪਹਿਲਾਂ ਵੀ ਯਾਨੀ ਕਿ ਜਦੋਂ ਸੜਕ ਬਣਦੀ ਸੀਗੀ, ਉਦੋਂ ਵੀ ਨਹੀਂ ਪ੍ਰੋਪਰ ਚੰਗੀ ਤਰ੍ਹਾਂ ਇਹਨਾਂ ਨੇ ਕੀਤਾ, ਖੱਡੇ ਨਹੀਂ ਭਰੇ ਗਏ।
ਇਹ ਇੱਥੇ ਪਾਣ ਦੇ ਬਜਰੀ ਵਗੈਰਾ ਪਾ ਕੇ, ਕੋਈ ਬਾਹਲਾ ਲੰਮਾ ਚੌੜਾ ਨਹੀਂ ਸੀਗਾ ਤੇ ਬਸ ਉਹ ਛੱਡ ਗਏ ਐਵੇਂ ਫੋਟੋਆਂ ਖਿਚਾ ਕੇ ਵੀ ਮਹੂਰਤ ਕਰਤਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਵਿੱਚ 100 ਕਰੋੜ ਰੁਪਏ ਦੀ ਲਾਗਤ ਨਾਲ ਕੋਟਕਪੂਰਾ ਰੋਡ ਤੇ ਜਿਹੜਾ ਨਹਿਰਾਂ ਲੰਘਦੀਆਂ, ਉਹਨਾਂ ਦੇ ਪੁਲ ਬਣਾਏ ਗਏ ਆ ਦੋ। ਇਹਨਾਂ ਪੁਲਾਂ ਦੇ ਵਿੱਚ 100 ਕਰੋੜ ਦੇ ਇਸ ਪ੍ਰੋਜੈਕਟ ਦੇ ਵਿੱਚ ਨਿੱਕੀਆਂ ਨਿੱਕੀਆਂ ਖਾਮੀਆਂ ਛੱਡੀਆਂ ਗਈਆਂ, ਜਿਹੜੀਆਂ ਵੱਡੇ ਨੁਕਸਾਨ ਕਰ ਰਹੀਆਂ, ਤੇ ਇਹ ਖਾਮੀਆਂ ਹੁਣ ਮੁੱਖ ਮੰਤਰੀ ਦੇ ਦਰਬਾਰ ਪਹੁੰਚ ਚੁੱਕੀਆਂ। ਆਮ ਆਦਮੀ ਪਾਰਟੀ ਦੇ ਆਗੂ ਤੇ ਸਮਾਜ ਸੇਵੀ ਅਰਸ਼ ਸੱਚਰ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਫੋਟੋਆਂ ਸਮੇਤ ਇੱਕ ਈਮੇਲ ਕੀਤੀ ਹੈ, ਸ਼ਿਕਾਇਤ ਕੀਤੀ ਹੈ ਤੇ ਦੱਸਿਆ ਕਿ ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਬੂ ਆਉਂਦੀ ਆ, ਜਿਹੜਾ ਇਹ ਕੰਮ ਆ ਛੋਟੇ ਛੋਟੇ ਛੱਡੇ ਗਏ ਆ। ਇਹ ਤੁਸੀਂ ਦੇਖ ਸਕਦੇ ਹੋ, ਟਰੈਕਟਰ ਲੰਘਦਾ ਆਏ, ਇਹ ਲਗਭਗ 1 ਫੁੱਟ ਦੇ ਕਰੀਬ ਦਾ ਜਿਹੜਾ ਰਸਤਾ ਇਹ ਉੱਚਾ ਸ਼ੁਰੂ ਹੋ ਜਾਂਦੀ। ਜਿਹੜੀ ਨਵੀਂ ਬਣਾਈ ਸੜਕ ਹੈ ਨਾ, ਲਗਭਗ 1 ਫੁੱਟ ਨੀਵੀਂ ਬਣਾਈ ਗਈ ਆ। ਤੁਹਾਨੂੰ ਦਿਖਾਉਣੇ ਆ ਕਿ ਇੱਥੋਂ ਜਦੋਂ ਲੰਘਦੇ ਆ ਲੋਕ, ਕਿਸ ਤਰ੍ਹਾਂ ਲੰਘਦੇ ਆ। Faridkot ਵਾਲੇ ਪਾਸੋਂ ਜਿਹੜੇ ਭਾਰੀ ਵਾਹਨ ਆਉਂਦੇ ਆ, ਉਹ ਤਾਂ ਉਰਲੇ ਪਾਸੇ ਲੰਘਣ ਦੀ ਬਜਾਏ ਪਰਲੇ ਪਾਸੇ ਦੇ, ਉਹ ਤੁਸੀਂ ਦੇਖ ਸਕਦੇ ਹੋ, ਪਰਲੇ ਪਾਸੇ ਦੀ ਲੰਘਦੇ ਆ, ਸੱਜੇ ਹੱਥ ਹੋ ਕੇ ਲੰਘਦੇ ਆ। ਤੇ ਜਿਹੜੇ ਛੋਟੇ ਵਾਹਨ ਆ, ਸਕੂਟਰ ਆ, ਮੋਟਰਸਾਈਕਲ ਆ, ਉਹ ਉਰਲੇ ਪਾਸੇ ਦੀ ਇੱਧਰ ਦੀ ਜਿਹੜੀ ਥੋੜ੍ਹੀ ਜਿਹੀ ਜਗ੍ਹਾ ਬਚੀ ਆ, ਇੱਧਰ ਦੀ ਲੰਘਦੇ ਆ। ਔਰ ਕਿੰਨੇ ਔਖੇ ਹੋ ਕੇ ਲੰਘਦੇ ਆ। ਟਰੈਕਟਰ ਵੀ ਦੇਖੋ ਸੱਜੇ ਹੱਥ ਲੰਘਿਆ ਤੇ ਆਹ ਸਕੂਟਰ ਆ, ਤੁਸੀਂ ਮੋਟਰਸਾਈਕਲ ਦੇਖ ਰਹੇ ਹੋ ਤੁਸੀਂ, ਇਹ ਉਰਲੇ ਪਾਸੇ ਦੀ ਜਿਹੜਾ ਬਹੁਤ ਥੋੜ੍ਹਾ 2 ਫੁੱਟ ਦੀ ਜਗ੍ਹਾ ਉੱਥੋਂ ਦੀ ਲੰਘਿਆ। ਆਹ ਕਾਰ ਦੇਖ ਰਹੇ ਹੋ, ਅੱਗੋਂ ਵੀ ਆ ਰਹੀ ਆ ਤੇ ਇੱਧਰੋਂ ਵੀ। ਯਾਨੀ ਇਹਨਾਂ ਨੂੰ ਜ਼ਰੂਰੀ ਆ ਕਿ ਉਧਰਲੇ ਪਾਸੇ ਥੋੜ੍ਹਾ ਜਿਹਾ ਹਿੱਸਾ ਜਿਹੜਾ ਉਹ ਬਰਾਬਰ ਜਿਹਾ ਕੀਤਾ ਹੋਇਆ, ਬਾਕੀ ਨਹੀਂ ਕੀਤਾ, ਤਾਂ ਕਿ ਸਾਰੇ ਲੰਘ ਸਕਣ। ਇਹ ਤੁਸੀਂ ਦੇਖ ਸਕਦੇ ਹੋ ਆ ਕਿੰਨਾ ਉੱਚਾ, ਇੱਥੋਂ ਦੀ ਕੋਈ ਨਹੀਂ ਲੰਘ ਰਿਹਾ। ਬੱਸ ਉੱਧਰ ਦੀ ਲੰਘ ਰਹੀ ਆ ਤੇ ਇਧਰੋਂ ਆਹ ਬੱਸ ਆ ਜਿਹੜੀ, ਇਹਨੇ ਵੀ ਉਹ ਉੱਥੇ ਹੀ ਮੋੜਤੀ ਉਧਰੇ ਨੂੰ। ਜੇ ਨਹੀਂ ਤਾਂ ਆਹ ਦੇਖੋ ਕਿੰਨਾ ਔਖਾ ਹੋ ਕੇ ਲੰਘਦੇ ਆ। ਇਹ ਮੁਸ਼ਕਲ ਦੇਖੋ ਕਿੰਨੀ ਆ ਰਹੀ, ਬੱਚਿਆਂ ਨਾਲ ਭਰੀ ਬੱਸ ਆ ਤੇ ਇਹ ਕਿੰਨੀ ਦੂਸਰੀ ਦੇਖੋ ਪਰਲੇ ਪਾਸੇ ਦੀ ਲੰਘੀ ਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਖਾਮੀਆਂ ਉਹ ਛੱਡੀਆਂ ਗਈਆਂ। ਇੱਥੋਂ ਦੀ ਰੋਜ਼ ਲੰਘਣ ਵਾਲੇ ਲੋਕ ਪਰੇਸ਼ਾਨ ਹੁੰਦੇ ਆ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਆਹ ਵੇਖੋ, ਇੱਥੇ ਗੱਡੀ ਵੱਜੀ ਵੇਖੋ, ਤੇ ਉਹ ਗੱਡੀ ਟੁੱਟ ਗਈ ਉਹਨਾਂ ਦੀ ਵਿਚਾਰਿਆਂ ਦੀ। ਉਹ ਉੱਥੇ ਨੁਕਸਾਨ ਹੋ ਕੇ ਤੇ ਸਾਰਾ ਪਰਿਵਾਰ ਫੈਮਿਲੀ ਸੀ ਵਿੱਚ ਤੇ ਮਸਾਂ ਬਚੇ ਆ। ਇਸ ਲਈ ਬਹੁਤ ਹਾਲੀ ਸਾਹਿਬ ਤੁਹਾਡਾ ਧੰਨਵਾਦ, ਤੇ ਇਹ ਸੇਵਾ ਹੀ ਆ ਸਮਝ ਲਓ ਤੁਸੀਂ, ਇਹ ਬਹੁਤ ਮਿਹਰਬਾਨੀ ਤੁਸੀਂ। ਮੈਂ ਰੋਜ਼ ਹੀ ਸੈਰ ਕਰਨ ਇੱਥੋਂ ਦੀ ਲੰਘਦਾ ਜਾਂ ਇੱਥੋਂ ਸਾਡਾ ਆਉਣ ਜਾਣਾ, ਮੈਂ ਫਰੀਦ ਐਨਕਲੇਵ ਇੱਧਰ ਸੁਸਾਇਟੀ ਦੇ ਵਿੱਚ ਰਹਿਣਾ ਤੇ ਇੱਥੇ ਐਡੀ ਵੱਡੀ ਮੁਸ਼ਕਲ ਆ ਵੀ ਆਹ ਵੇਖੋ ਮੌਤ ਦੀ ਘਾਟ ਬਣੀ ਪਈ ਹੈ। ਇੱਕ ਪਾਸਿਓਂ ਕਿਸ ਤਰ੍ਹਾਂ ਤੁਸੀਂ ਆਹ ਕੈਮਰਾ ਘੁਮਾ ਕੇ ਵੇਖੋ, ਮਤਲਬ ਸਿੱਧੀ ਗੱਡੀ ਵਿੱਚ ਵੱਜਦੀ ਆ ਕੇ। ਰਾਤ ਨੂੰ ਵੀ ਗੱਡੀਆਂ ਇੱਥੋਂ ਟੁੱਟੀਆਂ ਵੀ ਆ ਦੋ ਤਿੰਨ ਗੱਡੀਆਂ। ਜਦੋਂ ਗੱਡੀ ਅਸੀਂ ਪਰਲੀ ਸਾਈਡ ਨੂੰ ਲੈ ਕੇ ਜਾਂਦੇ ਆ, ਉਧਰੋਂ ਵਨ ਵੇ, ਇਧਰੋਂ ਆ ਰਿਹਾ ਟ੍ਰੈਫਿਕ, ਤੇ ਬੜੀ ਵੱਡੀ ਇਹ ਮਤਲਬ ਇੱਕ ਹਾਦਸਾ ਵਾਪਰਦਾ ਰੋਜ਼ ਹੀ ਤੇ ਵਾਪਰਨਗੇ ਵੀ ਬਹੁਤ, ਤੇ ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਇੱਕ ਜਦੋਂ ਇਧਰੋਂ ਆਪਾਂ ਉਹ ਸਾਹਮਣੇ ਪੁਲ ਵੱਲ ਕਰੋ, ਹੁਣ ਜਦੋਂ ਉਹ ਗੱਡੀਆਂ ਇਧਰੋਂ ਖੱਬੇ ਪੁਲ ਤੇ ਚੜ ਰਹੀ ਗੱਡੀ, ਉਹ ਵੇਖੋ, ਉਹ ਸਿੱਧੀ ਟਾਕ ਮੇਰਾ ਖਿਆਲ ਹੈ ਵੀ 4 ਇੰਚ ਨੀਵੀਂ ਆ ਤੇ ਉਸ ਅੱਗੇ ਗਾਡਰ ਲੱਗਿਆ ਹੋਇਆ ਹੈ। ਤੇ ਇਸ ਲਈ ਬਹੁਤ ਵੱਡਾ ਹਾਦਸਾ ਹੋ ਸਕਦਾ ਤੇ ਮਤਲਬ ਇਹਨਾਂ ਨੂੰ, ਪ੍ਰਸ਼ਾਸਨ ਨੂੰ ਜਾਂ ਠੇਕੇਦਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਮੇਰਾ ਪਿੰਡ ਕਾਹਨ ਸਿੰਘ ਵਾਲਾ ਜੀ, ਗੁਰੂ ਹਰਸਹਾਏ ਤੇ ਮੈਂ ਰਹਿਣ ਵਾਲਾ ਤੇ ਇੱਥੇ ਮੈਂ ਕੋਠੀ ਲਈ ਹੋਈ ਹੈ ਫਰੀਦ ਇਨਕਲੇਵ ਦੇ ਵਿੱਚ।
ਕੀ ਲੱਗਦਾ ਹੈ, ਕਿੰਨੇ ਕੁ ਦਾ ਪ੍ਰੋਜੈਕਟ ਹੈ ਜਿਹੜਾ, ਕਿੰਨੇ ਕੁ ਰੁਪਈਆਂ ਨਾਲ ਹੋਣ ਵਾਲਾ ਕੰਮ ਹੈ ਇਹ?
ਤੇ ਕੁਝ ਵੀ ਨਹੀਂ ਜੀ, ਹੁਣ ਤਾਂ ਬਸ ਜਿਵੇਂ ਕੰਮ ਕਰੀ ਜਾਂਦੇ ਸੀ ਤੇ ਥੋੜਾ ਹੀ ਇਹ ਇੱਥੇ ਪਾਣ ਦੇ ਬਜਰੀ ਵਗੈਰਾ ਪਾ ਕੇ, ਕੋਈ ਬਾਹਲਾ ਲੰਮਾ ਚੌੜਾ ਨਹੀਂ ਸੀਗਾ ਤੇ ਬਸ ਉਹ ਛੱਡ ਗਏ ਐਵੇਂ ਫੋਟੋਆਂ ਖਿਚਾ ਕੇ ਵੀ ਮਹੂਰਤ ਕਰਤਾ ਜੀ।
ਮਾਈ ਗੋਦੜੀ ਦਾ ਰਹਿਣ ਵਾਲਾ ਜੀ ਮੈਂ ਜੀ। ਜਦੋਂ ਇੱਥੋਂ ਟੱਪੀ ਦਾ ਜੀ, ਆ ਜਿਹੜੇ ਟੱਕ ਆ ਜੀ, ਇੰਨੇ ਭੈੜੇ ਛੱਡੇ ਆ ਜੀ, ਮੋਟਰਸਾਈਕਲ ਦੀ ਟੂਬ ਪਾੜ ਗਈ ਜੀ। ਇੰਨੇ ਟੱਕ ਭੈੜੇ ਛੱਡੇ ਆ। ਟੱਕ ਪਹਿਲੋਂ ਵੀ ਯਾਨੀ ਕਿ ਜਦੋਂ ਸੜਕ ਬਣਦੀ ਸੀਗੀ ਉਦੋਂ ਵੀ ਨਹੀਂ ਪ੍ਰੋਪਰ ਚੰਗੀ ਤਰ੍ਹਾਂ ਇਹਨਾਂ ਨੇ ਕੀਤੇ, ਖੱਡੇ ਨਹੀਂ ਭਰੇ ਗਏ, ਉਦੋਂ ਵੀ ਸਾਨੂੰ ਬਹੁਤ ਨੁਕਸਾਨ ਹੋਏਗੇ। ਕੋਈ ਸੱਟ ਵੇਟ ਵੱਜ ਜਾਂਦੀ, ਉੱਥੇ ਡਿੱਗ ਪੈਂਦੇ ਸੀਗੇ ਜੀ, ਚਿੱਕੜ ਹੋ ਜਾਂਦਾ ਸੀਗਾ, ਮੀਂਹ ਕਣੀ ਦੇ ਵਿੱਚ ਡਿੱਗੇ ਆ ਜੀ ਉੱਥੇ। ਇਹ ਜ਼ਿੰਮੇਦਾਰ ਦੇਖੋ ਕੌਣ ਹੋਊਗਾ ਜੀ ਇੱਥੇ। ਆ ਟੱਕ ਟੁੱਕ ਸਾਰਾ ਸਹੀ ਹੋਣਾ ਚਾਹੀਦਾ। ਹਜੇ ਤੱਕ ਆ ਜਿਹੜਾ ਹੁਣ ਸੜਕ ਨਹੀਂ ਸਹੀ ਬਣੀਗੀ, ਦੋ ਮੀਂਹ ਪੈ ਗਏ, ਇਹ ਟੁੱਟ ਜਾਣੀ ਹੈ ਜੀ, ਇਹ ਫਿਰ ਉਹੀ ਹੋ ਜਾਣੀ ਹੈ ਜੀ।
ਇਹ ਤੇ ਹੁਣ ਪਰਲੇ ਪਾਸੇ ਤੇ ਲੰਘਦੇ ਸਾਰੇ ਖੱਬੇ ਹੱਥ ਹੋ ਕੇ ਵਾਹਨ ਜਿਹੜੇ ਸਾਰੇ।
ਉਹ ਸਾਰੇ ਉਵੇਂ ਐਕਸੀਡੈਂਟ ਹੁੰਦਾ ਜੀ, ਐਕਸੀਡੈਂਟ ਹੁੰਦਾ ਜੀ। ਉਹ ਟੱਕ ਬਣਿਆ ਹੋਇਆ ਜੀ, ਤੁਸੀਂ ਦੇਖੋ, ਆਪ ਹੀ ਦੇਖੋ ਜੀ, ਉਹ ਦੇਖੋ ਟੱਕ ਬਣਿਆ, ਟੱਕ ਹੀ ਉਹ ਪਰਲੇ ਪਾਸੇ ਬਣਿਆ ਜੀ ਐਂ ਹੀ।
ਆਹ ਦੇਖੋ, ਇੱਥੇ ਗੱਡੀ ਵੱਜੀ ਵੇਖੋ।